ਜੇਕਰ ਦੁਕਾਨਦਾਰ 2 ਫੁੱਟ ਪਿੱਛੇ ਰੱਖੇਗਾ ਸਮਾਨ ਤਾਂ ਨਹੀਂ ਹੋਵੇਗੀ ਕਾਰਵਾਈ, ਕਿਹਾ ਨਗਰ ਨਿਗਮ ਸੁਪਰਡੈਂਟ ਮੈਡਮ ਦਰਸ਼ਨਾ ਜੀ ਨੇ। ਤੁਸੀਂ ਵੇਖ ਰਹੇ ਹੋ View punjab। ਐਨਕਰੋਚਮੈਂਟ ਨੂੰ ਲੈ ਕੇ ਨਗਰ ਨਿਗਮ ਕਾਫੀ ਜ਼ਿਆਦਾ ਸਖਤ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਨਗਰ ਨਿਗਮ ਸੁਪਰਡੈਂਟ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਦੁਕਾਨਦਾਰ 2 ਫੁੱਟ ਪਿੱਛੇ ਸਮਾਨ ਰੱਖੇਗਾ ਤਾਂ ਕਾਰਵਾਈ ਨਹੀਂ ਹੋਵੇਗੀ। ਉੱਥੇ ਇਸ ਨੂੰ ਲੈ ਕੇ ਕੀ ਕਿਹਾ ਨਗਰ ਨਿਗਮ ਸੁਪਰਡੈਂਟ ਵੱਲੋਂ, ਪੂਰੀ ਖਬਰ ਲਈ ਦੇਖੋ View punjab ਦੀ ਇੱਕ ਖਬਰ।
ਅਸੀਂ ਅੱਜ ਸਾਡੇ ਡੀਸੀ ਆਫਿਸ ਮੀਟਿੰਗ ਹੋਈ ਹੈ ਔਰ ਏਡੀਸੀ ਦੇ ਹੁਕਮਾਂ ਦੇ ਮੁਤਾਬਕ ਅਸੀਂ ਅੱਜ ਬਾਜ਼ਾਰ ਦੇ ਵਿੱਚ ਜਿਹੜੇ ਆ ਅਸੀਂ ਅਕਰੋਚਮੈਂਟ ਜਿਹੜੀ ਹੈ ਅਸੀਂ ਠੀਕ ਕਰਵਾਉਣ ਵਾਸਤੇ ਗਏ। ਕਾਫੀ ਲੋਕਾਂ ਨੇ ਜਿਹੜੇ ਬਾਜ਼ਾਰ ਦੇ ਵਿੱਚ ਕਾਫੀ ਜਿਹੜਾ ਸਮਾਨ ਸੀ ਉਹ ਅੱਗੇ 5-5, 6-6 ਫੁੱਟ ਅੱਗੇ ਵਧਾ ਕੇ ਲਗਾਇਆ ਹੋਇਆ। ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਕਿ ਜਿਹੜਾ ਕੋਈ ਵੀ ਸਮਾਨ ਹੈ ਆਪਣਾ 2 ਫੁੱਟ ਤੱਕ ਲਗਾਉਣ, ਇਸ ਤੋਂ ਵੱਧ ਲਗਾਉਣ ਦੀ ਕੋਸ਼ਿਸ਼ ਨਾ ਕਰਨ, ਨਹੀਂ ਤੇ ਅਸੀਂ ਕੱਲ੍ਹ ਤੋਂ ਜਿਹੜੇ ਚਲਾਨ ਕੱਟਣੇ ਉਹ ਸ਼ੁਰੂ ਹੋ ਜਾਣੇ ਆ। ਅਸੀਂ ਸਾਰਾ ਬਾਜ਼ਾਰ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣਾ ਸਮਾਨ ਜਿਹੜਾ ਕੋਈ ਵੀ ਅੱਗੇ ਨਾ ਲਗਾਓ। ਕਾਫੀ ਬਾਜ਼ਾਰ ਅਸੀਂ ਗਾੜੀ ਅਤੇ ਪੋਸਟ ਆਫਿਸ ਤੋਂ ਲੈ ਕੇ ਆਪਾਂ ਬਾਲਮੀਕੀ ਚੌਂਕ ਤੱਕ ਸਾਰੇ ਦੁਕਾਨਦਾਰਾਂ ਦਾ ਸਮਾਨ ਜਿਹੜਾ ਉਹ ਪਿੱਛੇ ਪਿੱਛੇ ਕਰਵਾਇਆ ਔਰ ਅਸੀਂ ਵਾਰਨਿੰਗ ਵੀ ਦੇ ਦਿੱਤੀ ਹੈ ਔਰ ਕਿ ਜਿਹੜਾ ਸਮਾਨ ਹੈ ਅੱਗੇ ਤੋਂ ਨਾ ਲਗਾਉਣ, ਔਰ ਅਗਰ ਉਹ ਲਗਾਉਣਗੇ ਤੇ ਅਸੀਂ ਕੱਲ੍ਹ ਤੋਂ ਜਿਹੜੇ ਚਲਾਨ ਕੱਟਣੇ ਉਹ ਸ਼ੁਰੂ ਕਰ ਦੇਵਾਂਗੇ। ਠੀਕ ਹੈ।